ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਛੋਟੇ ਵੀਰੋ, ਵੱਡੇ ਵੀਰ, ਬੜੇ ਭੈਣਾਂ, ਛੋਟੀਆਂ ਭੈਣਾਂ, ਸਾਰਿਆਂ ਨੂੰ, ਮਾਤਾਵਾਂ ਮੇਰੀਆਂ ਨੂੰ, ਬਾਪੂ ਜੀ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰੀ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਮੈਨੂੰ ਤੁਹਾਡੇ ਸਾਥ ਦੀ ਲੋੜ ਆ, ਅਤੇ ਲਾਈਕ ਕਮੈਂਟ ਵੀ ਕਰਿਓ ਤਾਂ ਜੋ ਮੈਂ ਅਗਲੀ ਵੀਡੀਓ ਬਣਾਉਣ ਦੀ ਮੋਟੀਵੇਸ਼ਨ ਮੈਨੂੰ ਮਿਲਦਾ ਉਹਦਾ। ਅਤੇ ਆਪਾਂ ਨੂੰ ਸਾਰਿਆਂ ਨੂੰ ਇਨਸਾਨੀਅਤ ਦੀ ਜ਼ਰੂਰ ਮਦਦ ਕਰਨੀ ਚਾਹੀਦੀ ਹੈ ਇਨਸਾਨ ਨੂੰ, ਅਤੇ ਆਪਾਂ ਨੂੰ ਸਭ ਤੋਂ ਪਹਿਲਾਂ ਸਿੱਖਾਂ ਨੂੰ, ਖਾਸ ਕਰਕੇ ਸਿੱਖਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਸਿੱਖ ਹਰ ਜਗ੍ਹਾ ਮਦਦ ਕਰਨ ਲਈ ਪਹੁੰਚ ਜਾਂਦੇ ਨੇ, ਪਰ ਸਿੱਖਾਂ ਦੀ ਕੋਈ ਮਦਦ ਕਿਤੇ ਕੋਈ ਕਰਨ ਲਈ ਪਹੁੰਚਦਾ ਨਹੀਂ। ਅੱਜ ਆਪਾਂ ਗੱਲ ਕਰਾਂਗੇ ਜਿਹੜੇ ਬਿਹਾਰ ਦੇ ਵਿੱਚ ਇਹ ਰੈਲੀਆਂ ਕੱਢਦੇ ਨੇ, ਵੈਸੇ ਜੀ ਮੁਸਲਿਮ ਬਿਹਾਰੀ ਅਤੇ ਪੰਜ ਸਿੱਖ ਲੋਕ ਸਾਡਾ ਬਿਹਾਰ ਖਾਲੀ ਕਰ ਦਿਓ, ਛੱਡ ਕੇ ਚੱਲ ਜਾਓ ਇੱਥੋਂ, ਸਾਡੇ ਦੇਸ਼ ਤੋਂ, ਇਹੋ ਜਿਹੇ ਨਾਅਰੇ ਨੂਰੇ ਜਿਹੇ ਲਾਉਂਦੇ ਨੇ। ਕਦੇ ਕਦੇ ਕਿਸੇ ਪੰਜਾਬੀ ਬੰਦੇ ਨੇ ਜਾਂ ਸਿੱਖ ਬੰਦੇ ਨੇ ਕਿਹਾ ਵੀ ਫਿਰ ਚਲੋ ਬਿਹਾਰੀਓ ਬਾਹਰ ਨਿਕਲੋ, ਸਾਡਾ ਪੰਜਾਬ ਖਾਲੀ ਕਰੋ? ਜੇ ਕਹਿ ਤਾ ਨਾ, ਸਾਰੇ ਬਿਹਾਰੀ ਭੁੱਖੇ ਮਰ ਜਾਣਗੇ। ਇਹਨਾਂ ਨੂੰ ਉੱਥੇ ਦਾ ਤੜਕਾ ਲਾਉਣਾ ਦਾ ਨਹੀਂ ਪਤਾ ਹੈਗਾ ਵੀ ਕਿਹੜੀ ਸਬਜ਼ੀ ਖਾਣੀ ਹੈ, ਕਿਹੜੀ ਦਾਲ ਸਬਜ਼ੀ ਖਾਣੀ ਹੈ। ਇੱਥੇ ਆ ਕੇ ਸਿੱਖਦੇ ਨੇ ਇਹ, ਇੱਥੇ ਆ ਕੇ ਕੱਪੜੇ ਲੀੜਾ ਪਾਉਣਾ ਸਿੱਖਦੇ ਨੇ, ਇੱਥੇ ਆ ਕੇ ਬੋਲਣਾ ਸਿੱਖਦੇ ਨੇ, ਅਤੇ ਉੱਧਰ ਜਾ ਕੇ ਇਹ ਗੱਲਾਂ ਦੇਖ ਲਓ ਕਿਹੜੀਆਂ ਕਰਦੇ ਨੇ। ਸਿੱਖ ਲਓ, ਸੁੱਖ ਲਓ, ਸਮਝ ਲਓ ਪੰਜਾਬੀਓ। ਉਹ ਜਿਹੜੇ ਪੱਗਾਂ 'ਚ ਸਿਰ ਫਸਾਈ ਫਿਰਦੇ, ਖਾਸ ਕਰਕੇ ਉਹਨਾਂ ਨੂੰ ਬੇਨਤੀ ਆ ਮੇਰੀ, ਜਿਹੜੇ ਕਹਿੰਦੇ ਨੇ ਜੈ ਭਾਰਤ ਅਸੀਂ ਤਾਂ ਇਹ ਅਸੀਂ ਤਾਂ ਅੰਗ ਅੰਗ ਆ ਜੀ ਇਹਨਾਂ ਦੇ, ਅੰਗ ਆ, ਲੱਤਾਂ, ਬਾਂਹ, ਜੋ ਵੀ ਕਹਿੰਦੇ ਨੇ ਹੈ ਨਾ। ਸ਼ਰਮ ਕਰੋ, ਮਾੜੀ ਮੋਟੀ ਸ਼ਰਮ ਕਰੋ ਯਾਰ, ਕਿਉਂ ਤੁਸੀਂ ਜੜ ਕੱਢਣ ਲੱਗੇ ਹੋਏ ਹੋ ਆਪਦੀ ਕੌਮ ਦੀ ਆਪ ਹੀ? ਅਗਲੇ ਦਾ ਤੁਹਾਨੂੰ ਕਹਿੰਦਾ ਵੀ ਛੱਡ ਕੇ ਚੱਲ ਜਾਓ ਇੱਥੋਂ। ਅੱਗੇ ਵੀ ਇਹਨਾਂ ਨੇ ਕਿਹੇ ਨਾਅਰੇ ਲਾਏ ਹੋਏ ਨੇ, ਕੱਛ ਕੜਾ ਕਿਰਪਾਨ, ਇਹਨਾਂ ਨੂੰ ਭੇਜੋ ਪਾਕਿਸਤਾਨ। ਚੁਰਾਸੀ 'ਚ ਇਹਨਾਂ ਨੇ ਕਿੰਨੇ ਨਾਅਰੇ ਲਾਉਂਦੇ ਸੀ, ਬੇਟੀ ਹੈ ਸਰਦਾਰ ਕੀ, ਦੇਸ਼ ਕੇ ਗੱਦਾਰ ਕੀ। ਕਿਉਂ ਦੇਸ਼ਾਂ ਇਹ ਦੇਸ਼ ਸਿੱਖਾਂ ਨੂੰ ਸਿਖਾਉਂਦੇ ਨੇ ਵੀ ਇਹ ਗੱਦਾਰ ਹੁੰਦੇ ਨੇ, ਹੈ ਨਾ, ਗਦਾਏ ਗੱਦਾਰੀਆਂ ਕਰਦੇ ਨੇ। ਨੱਬੇ ਪਰਸੈਂਟ ਜਿਨ੍ਹਾਂ ਨੇ ਕੁਰਬਾਨੀ ਦੇ ਕੇ ਦੇਸ਼ ਨੂੰ ਆਜ਼ਾਦ ਕਰਾ ਤਾ, ਇਹ ਉਹਨਾਂ ਨੂੰ ਦੱਸਦੇ ਨੇ ਵੀ ਇਹ ਗੱਦਾਰ ਨੇ। ਅੱਜ ਵੀ ਸਿੱਖ ਛੱਡ ਦੇਣ ਨਾ ਸਾਥ ਤੁਹਾਡਾ। ਉਹ ਦੇਖ ਲਓ ਜਿਹੜੀ ਇੱਕ ਜੰਗ 'ਚ ਹੀ ਕਿਹਾ ਸਿੱਖਾਂ ਨੇ ਵੀ ਅਸੀਂ ਨਹੀਂ ਲੜਨਾ ਪਾਕਿਸਤਾਨ ਦੀ ਜਿਹੜੇ ਨਾਲ ਹੋਈ ਸੀ, ਕੀ ਹਾਲ ਹੋਇਆ? ਦੌੜਾ ਦੌੜਾ ਕੇ ਕੁੱਟਿਆ ਅਗਲੇ ਨੇ, ਤੁਹਾਡੇ ਘਰ 'ਚ ਤੁਹਾਡੇ ਜਹਾਜ਼ ਸੁੱਟਤੇ ਅਗਲੇ ਨੇ। ਪੰਜਾਬ ਦੀ ਪਾਕਿਸਤਾਨ ਦੀ ਜੂਹ ਨਹੀਂ ਟੱਪਣ ਦਿੱਤੇ, ਮਤਲਬ ਕਹਿ ਲਓ ਵੀ ਉਹਨਾਂ ਦੀ ਸਰਹੱਦ 'ਚ ਐਂਟਰ ਵੀ ਨਹੀਂ ਹੋਣ ਦਿੱਤੇ, ਉਦੋਂ ਪਹਿਲਾਂ ਹੀ ਪਿੱਛੇ ਹੀ ਸੁੱਟਤੇ। ਉੱਪਰ ਜੇ ਝੂਠ ਬੋਲਦੇ ਨੇ ਆਖੇ ਜੀ ਵੀ ਸਾਡੇ ਤਾਂ ਕੁਛ ਨਹੀਂ ਹੋਇਆ ਕਿਸੇ ਨੂੰ ਵੀ, ਸਾਡੇ ਤਾਂ ਸਾਰਾ ਕੁਛ ਸਹੀ ਹੈ, ਸਾਡੇ ਤਾਂ ਕੋਈ ਜਹਾਜ਼ ਹੀ ਨਹੀਂ ਗਿਰਿਆ। ਫਰਾਂਸ ਵਾਲੇ ਕਹਿੰਦੇ ਫਿਰ ਦਿਖਾ ਦਿਓ ਜਿਹੜੇ ਤੁਹਾਨੂੰ ਦਿੱਤੇ ਨੇ ਅਸੀਂ, ਵੀ ਕਿੱਥੇ ਕੁ ਨੇ ਉਹ। ਫਿਰ ਉਹਨਾਂ ਨੂੰ ਦਿਖਾਉਂਦੇ ਵੀ ਨਹੀਂ ਹੈਗੇ, ਦੱਸਦੇ ਵੀ ਨਹੀਂ ਹੈਗੇ ਵੀ ਕਿੰਨੇ ਗਿਰੇ ਨੇ। ਝੂਠ ਝੂ ਹਰ ਚੀਜ਼ ਝੂਠ ਬੋਲਣਾ ਯਾਰ, ਹਰ ਚੀਜ਼ 'ਚ ਝੂਠ ਬੋਲਣਾ।
ਇੱਕ ਇਹਨਾਂ ਨੇ ਆਹ ਹਰਿਆਣੇ 'ਚ ਲੜਕੀ ਦੇ ਮੂੰਹ 'ਤੇ ਤੇਜ਼ਾਬ ਪਾ ਕੇ ਉਹਨਾਂ ਰੇਪ ਕਰਕੇ ਮਾਰਤਾ, ਉਹ ਵੀ ਬਿਹਾਰੀ ਨੇ। ਇੱਕ ਕੱਢੋ ਯਾਰ ਇਹਨਾਂ ਨੂੰ ਬਿਹਾਰੀਆਂ ਨੂੰ ਲੱਤਾਂ ਮਾਰ ਕੇ ਸਾਲਿਆਂ ਨੂੰ, ਗੰਦ ਪਾਇਆ ਇਹਨਾਂ ਨੇ। ਕ੍ਰਾਈਮ ਰੇਟ ਜਿੰਨਾ ਵੀ ਵੱਧ ਰਿਹਾ ਵਾ, ਅਖਬਾਰ ਚੱਕ ਕੇ ਦੇਖ ਲਓ, ਬੰਦੇ ਉਹ ਸਾਰੇ ਬਿਹਾਰ ਦੇ ਹੁੰਦੇ ਨੇ ਜਾਂ ਯੂਪੀ ਦੇ ਹੋਣਗੇ, ਉੱਧਰਲੇ ਗੋਰਖਪੁਰ ਕੰਨੀ ਦੇ, ਉਹੀ ਬਿਹਾਰ ਸਾਈਡ ਜਿਹੜਾ ਬਿਹਾਰ ਦੇ ਬਾਰਡਰ 'ਤੇ ਆ ਜਾਂਦੇ ਨੇ ਜਿਹੜੇ ਰਾਜ ਯੂਪੀ ਦੇ। ਕ੍ਰਿਮੀਨਲ ਕ੍ਰਿਮੀਨਲ ਰੇਟ ਅੱਜ ਵੀ ਪੰਜਾਬ ਬਿਹਾਰ ਦਾ ਨਾ ਸਭ ਤੋਂ ਉੱਪਰ ਆ। ਬਿਹਾਰ, ਝਾਰਖੰਡ, ਛੱਤੀਸਗੜ੍ਹ ਸਭ ਤੋਂ ਵੱਧ ਆ ਕ੍ਰਾਈਮ ਰੇਟ ਇੱਥੇ। ਉਹ ਲੋਕ ਦੱਸਣਗੇ ਸਾਨੂੰ ਹੁਣ ਵੀ ਅਸੀਂ ਕਿੱਥੇ ਰਹਿਣਾ। ਤੁਸੀਂ ਯਾਰ ਕੱਢ ਕੇ ਹੀ ਦੇਖ ਲਓ ਉੱਥੋਂ ਇੱਧਰਲਿਆਂ ਨੂੰ, ਜੇ ਅਸੀਂ ਉਹ ਪੰਜਾਬੀਆਂ ਨੂੰ ਫਿਰ ਵੀ ਕੋਈ ਨਾ ਕੋਈ ਢੋਅ ਮਿਲ ਜਾਣੀ ਆ। ਪੰਜਾਬੀ ਭੁੱਖੇ ਨਹੀਂ ਮਰਨ ਲੱਗੇ। ਹਾਂ, ਤੁਸੀਂ ਇਹ ਆ ਵੀ ਇਕੱਲੇ ਇਕੱਲੇ ਪੰਜਾਬੀ ਤੋਂ ਸੌ ਸੌ ਜਣਾ ਚੜ੍ਹ ਕੇ ਮਾਰ ਜ਼ਰੂਰ ਸਕਦੇ ਹੋ। ਉਹ ਤਾਂ ਕੁੱਤੇ ਹਜ਼ਾਰ ਕੁੱਤੇ ਇੱਕ ਸ਼ੇਰ ਨੂੰ ਕੀ ਕਰ ਲੈਣਗੇ, ਉਹ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਨਾ, ਔਖਾ ਤਾਂ ਹੋ ਹੀ ਜਾਂਦਾ ਸ਼ੇਰ ਨੂੰ ਥੋੜ੍ਹਾ ਜਿਹਾ, ਪਰ ਸ਼ੇਰ ਮਰਦੇ ਨਹੀਂ ਹੁੰਦੇ। ਜੇ ਹਜ਼ਾਰ ਹਜ਼ਾਰ ਕੁੱਤੇ ਇਕੱਠੇ ਹੋ ਕੇ ਸ਼ੇਰਾਂ ਨੂੰ ਮਾਰਨ ਵੀ ਲੱਗ ਗਏ ਨਾ, ਤਾਂ ਵੀ ਸ਼ੇਰ ਨਹੀਂ ਮਰਦੇ। ਹਾਂ, ਦੋ ਚਾਰ ਨੂੰ ਜੇ ਤੁਸੀਂ ਮਾਰ ਕੇ ਖੁਸ਼ੀ ਮਨਾ ਲਓਗੇ, ਬਹੁ ਬਹੁ ਕਰ ਲਓਗੇ ਵੀ ਅਸੀਂ ਮਾਰਤੇ, ਟੈਨਸ਼ਨ ਨਾ ਲਓ, ਕੁੱਤਿਆਂ ਦੀ ਇਕੱਲੇ ਇਕੱਲੇ ਦੀ ਨਸਬੰਦੀ ਕਰਕੇ ਭੇਜਾਂਗੇ। ਜੇ ਕਿਤੇ ਜਿਹੜਾ ਕੁੜੀ ਨਾਲ ਹਾਦਸਾ ਹੋਇਆ, ਜੇ ਕਿਤੇ ਕੋਈ ਮੁਸਲਮਾਨ ਕਰ ਦਿੰਦਾ, ਫੇਰ ਤਾਂ ਇਹਨਾਂ ਨੇ ਬੜੇ ਰਾਟ ਪਾਉਣੇ ਸੀ, ਮੀਡੀਆ ਵਾਲਿਆਂ ਨੇ ਵੀ ਪਾਉਣੇ ਸੀ। ਜਿਹੜੇ ਸਾਰੇ ਚਿੰਟੂ ਮਿੰਟੂ ਚੁੱਪ ਹੋਏ ਹੋਏ ਨੇ, ਇਹਨਾਂ ਦੇ ਸੰਘ ਚੋਂ ਸੰਘ ਚੋਂ ਗੇਂਗਾ ਹੋ ਗਿਆ, ਇਹਨਾਂ ਨੂੰ ਆਵਾਜ਼ ਹੀ ਨਹੀਂ ਨਿਕਲਦੀ। ਉਹ ਗੇਂਗਾ ਨਹੀਂ ਹੁੰਦਾ ਬੜਾ ਸਾਰਾ, ਐਂ ਫੁੱਲ ਗਿਆ ਇਹਨਾਂ ਦੇ, ਐਂ ਫੁੱਲ ਜਾਂਦਾ ਜਦੋਂ ਜਦੋਂ ਇਹਨਾਂ ਦੇ ਨਾ ਕੋਈ ਆਪਦਾ ਬੰਦਾ ਇਹਨਾਂ ਦਾ ਕਰਦਾ। ਜ਼ਿਆਦਾਤਰ ਤਾਂ ਇਹਨਾਂ ਦੇ ਉਹ ਗੇਂਗਾ ਹੀ ਹੋਇਆ ਰਹਿੰਦਾ ਵਾ। ਇਹਨਾਂ ਦਾ ਗੇਂਗਾ ਉਦੋਂ ਸਹੀ ਹੋ ਜਾਂਦਾ ਵਾ ਇੱਕ ਲੱਖ, ਜਦੋਂ ਕੋਈ ਸਿੱਖ ਦੇ ਬੰਦੇ ਤਾਂ ਕਰ ਕੋਈ ਕਾਰੀ ਕਰਾ ਕ੍ਰਾਈਮ ਕਰਦਾ। ਗਲਤ ਬੰਦੇ ਸਾਰਿਆਂ 'ਚ ਹੁੰਦੇ ਨੇ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਉਹਨਾਂ ਨੂੰ ਕਹਿਣ ਲੱਗ ਜਾਈਏ ਵੀ ਹਾਂ ਉਹ ਕਮਿਊਨਿਟੀ ਗਲਤ ਆ, ਪਰ ਜੇ ਹੁਣ ਵਾਰ ਵਾਰ ਇੱਕ ਹੀ ਕਮਿਊਨਿਟੀ ਦੇ ਲੋਕ ਜ਼ਿਆਦਾ ਗਲਤ ਕਰਨਗੇ ਤਾਂ ਆਪਾਂ ਉਹਨਾਂ ਨੂੰ ਕੀ ਕਹਾਂਗੇ? ਹੁਣ ਟਰੰਪ ਨੇ ਦੇਖ ਲਓ, ਉਹਨਾਂ ਨੇ ਆਪਣੀਆਂ ਫਲਾਈਟਾਂ ਤੱਕ ਬੰਦ ਕਰ ਲਈਆਂ ਇੰਡੀਆ 'ਚ ਆਉਣ ਤੋਂ। ਕਿਉਂ ਵੀ ਕਰੀਆਂ ਨੇ ਉਹਨੇ? ਕਿਉਂ ਫਲਾਈਟਾਂ ਬੰਦ ਕਰ ਲਈਆਂ ਇੰਡੀਆ 'ਚ ਆਉਣ ਤੋਂ? ਉਹਨੂੰ ਕੀ ਡਰ ਹੈਗਾ? ਸਭ ਤੋਂ ਬੜਾ ਪਾਵਰ ਅਗਲਾ, ਉਹ ਸੇਫਟੀ ਭਾਲਦਾ ਆਪਣੇ ਦੇਸ਼ ਦੇ ਲੋਕਾਂ ਦੀ, ਆਪਣੀਆਂ ਚੀਜ਼ਾਂ ਦੀ। ਇਸ ਲਈ ਉਹਨੇ ਅੰਮ੍ਰਿਤਸਰ ਤੋਂ ਮਨ ਨਹੀਂ ਮਨਾ ਕਰੀਆਂ ਉਹਨੇ। ਉਹ ਕਹਿੰਦਾ ਅੰਮ੍ਰਿਤਸਰ ਜਾਊਗੀ ਮੇਰੀ ਫਲਾਈਟ, ਅੰਮ੍ਰਿਤਸਰ ਤੋਂ ਹੀ ਵਾਪਸ ਆਊਗੀ। ਬਸ ਦਿੱਲੀ ਨਹੀਂ ਜਾਊਗੀ। ਕਮਾਲ ਦੀ ਗੱਲ ਆ ਬਈ। ਦੇਖੋ, ਸੋਚਣ ਵਾਲੀ ਗੱਲ ਹੈ। ਪੰਜਾਬ ਦੇ ਵਿੱਚ ਅੰਮ੍ਰਿਤਸਰ 'ਚ ਉਹੀ ਫਲਾਈਟਾਂ ਉਸੇ ਦੇਸ਼ ਦੀਆਂ ਆਉਣਗੀਆਂ, ਵਾਪਸ ਵੀ ਜਾਣਗੀਆਂ, ਪਰ ਦਿੱਲੀ 'ਚ ਨਹੀਂ ਉਹ ਕਹਿੰਦਾ ਆਉਣਗੀ ਆਊਗੀ। ਯਾਰ ਕੀ ਹਾਲਾਤ ਨੇ, ਇਹਨਾਂ ਨੂੰ ਸ਼ਰਮ ਫਿਰ ਵੀ ਨਹੀਂ ਆਉਂਦੀ। ਇੱਕ ਸੌ ਪੈਂਹਠਵੇਂ ਨੰਬਰ 'ਤੇ ਮੀਡੀਆ ਦਾ ਉਹ ਆ ਨੰਬਰ ਇਹਨਾਂ ਦਾ ਆਉਂਦਾ ਵੀ ਹਾਂ ਇਹ ਇੱਕ ਸੌ ਪੈਂਹਠਵੇਂ ਨੰਬਰ 'ਤੇ ਆ ਬਾਈ ਇਹਨਾਂ ਦੀ ਕੁਆਲਿਟੀ ਪੂਰੇ ਦੇਸ਼ਾਂ 'ਚ। ਫੇਰ ਨਹੀਂ ਸ਼ਰਮ ਆਉਂਦੀ, ਫਿਰ ਕਹਿਣਗੇ ਗਰਵ ਸੇ ਕਹੋ, ਗਰਵ ਸੇ ਕਹੋ। ਉਹ ਯਾਰ ਕਿੰਨਾ ਕੁ ਤੁਸੀਂ ਗਰਵ ਕਰਨਾ ਵਾ? ਗਰਵ ਕਰਨ ਵਾਲੀ ਚੀਜ਼ 'ਤੇ ਕਰੋ ਨਾ, ਕੋਈ ਚੱਜ ਦੀ ਗੱਲ ਤਾਂ ਕਰ ਲਓ ਗਰਵ ਵਾਲੀ, ਤਾਂ ਹੀ ਗਰਵ ਹੋਊ। ਸਮਝ ਨਹੀਂ ਲੱਗਦੀ ਯਾਰ ਕਿਹੜਾ ਕੀ ਸੋਚ ਕੇ ਸੰਤਾਲੀ 'ਚ ਸਾਡੇ ਬਜ਼ੁਰਗ ਇਹਨਾਂ ਦੇ ਨਾਲ ਤੁਰ ਪਏ ਬੂਥਾ ਚੱਕ ਕੇ, ਇੰਨੀਆਂ ਜ਼ਮੀਨ ਜਾਇਦਾਦਾਂ ਸਾਰਾ ਤਖਤ ਮਹਾਰਾਜਾ ਰਣਜੀਤ ਸਿੰਘ ਵਾਲਾ ਛੱਡ ਕੇ ਆ ਗਏ। ਕੋਈ ਅਕਲ ਵਾਲੀ ਗੱਲ ਨਹੀਂ ਮੈਨੂੰ ਤਾਂ ਲੱਗਦੀ ਯਾਰ। ਹਰ ਚੀਜ਼ ਬਸ ਇਹ ਮੈਨੂੰ ਇੱਕ ਕੁਆਲਿਟੀ ਨਹੀਂ ਲੱਗਦੀ ਯਾਰ ਵੀ ਹਾਂ ਬਈ ਹੈ। ਪਰ ਇੱਕ ਗੱਲੋਂ ਰੱਬ ਨੇ ਚੰਗਾ ਵੀ ਕੀਤਾ, ਜੇ ਸੰਤਾਲੀ 'ਚ ਅਸੀਂ ਇਹਨਾਂ ਤੋਂ ਅਲੱਗ ਹੋਏ ਹੁੰਦੇ ਤਾਂ ਭੁਲੇਖਾ ਬਹੁਤ ਵੱਡਾ ਰਹਿਣਾ ਸੀ, ਕਿਉਂਕਿ ਇਹਨਾਂ ਨੇ ਵੀ ਫਿਰ ਉਸ ਹਿਸਾਬ ਨਾਲ ਰਿਐਕਟ ਕਰਨਾ ਸੀ। ਅੱਜ ਕੱਲ੍ਹ ਜਿਹੜੇ ਜੇ ਸ਼ੇਰ ਬਣੇ ਫਿਰਦੇ ਨੇ ਕੁੱਤੇ, ਪੂੰਛਾਂ ਐਂ ਚੱਕ ਕੇ ਤਾਂਹ ਨੂੰ, ਉਹ ਫਿਰ ਸ਼ੇਰ ਬਣਨੇ ਨਹੀਂ ਸੀ। ਉਹ ਹੁਣ ਪਤਾ ਲੱਗ ਗਿਆ ਵੀ ਉਹ ਕੁੱਤੇ ਸ਼ੇਰ ਬਣਦੇ ਨੇ ਬਾਈ। ਕੁੱਤੇ ਸ਼ੇਰਾਂ ਨੂੰ ਪੈ ਵੀ ਸਕਦੇ ਨੇ ਇਕੱਠੇ ਹੋ ਕੇ, ਕਈ ਕਈ ਹਜ਼ਾਰ, ਦੋ ਦੋ ਹਜ਼ਾਰ ਕੁੱਤੇ ਇਕੱਠੇ ਹੋ ਕੇ। ਚੁਰਾਸੀ ਵੇਲੇ ਆਪਾਂ ਦੇਖਿਆ ਹੀ ਆ ਨਾ, ਦੋ ਹਜ਼ਾਰ ਦੋ ਵੇਲੇ ਮੁਸਲਮਾਨਾਂ ਵੇਲੇ ਵੀ ਦੇਖਿਆ ਹੀ ਆ, ਗੁਜਰਾਤ 'ਚ ਐਂ ਕਰਦੇ ਨੇ ਇਹ, ਹੁਣ ਵੀ ਐਂ ਕਰਦੇ ਨੇ। ਜਿੱਥੇ ਭੀੜ ਹੋਊ ਉੱਥੇ ਤਾਂ ਇਹ ਸ਼ੇਰ ਬਣ ਜਾਂਦੇ ਨੇ ਕਦੇ ਵੀ ਹਾਂ ਚੱਕ ਲਾਂਗੇ, ਧਰ ਲਾਂਗੇ। ਪਰ ਜਦੋਂ ਸੱਚਾਈ ਹੁੰਦੀ ਆ, ਜਿੱਥੇ ਇਕੱਲੇ ਇਕੱਲੇ ਨੂੰ ਬਰਾਬਰ ਪੈਂਦਾ ਬਾਣ ਵੀ ਹਾਂ ਜੋ ਵੀ, ਉੱਥੇ ਭੱਜਦੇ ਨੇ ਚਤਰਾਂ ਦੀਆਂ ਪੂੰਛਾਂ ਦੇ ਦੇ ਕੇ, ਉੱਥੇ ਨਹੀਂ ਲੱਭਦੇ ਫਿਰ ਇਹ। ਬਾਕੀ ਕੋਈ ਗਲਤੀ ਸ਼ਲਤੀ ਹੋਈ ਤਾਂ ਮਾਫ ਕਰਿਓ ਜੀ। ਅਤੇ ਯਾਦ ਰੱਖਿਓ, ਆਪਾਂ ਨੂੰ ਆਪਣੀ ਕਮਿਊਨਿਟੀ ਦੀ ਖਾਸ ਕਰਕੇ ਮਦਦ ਜ਼ਰੂਰ ਕਰਨੀ ਚਾਹੀਦੀ ਹੈ ਵੀਰੇ। ਆਪਣੇ ਆਸ ਪਾਸ ਗੁਆਂਢ 'ਚ ਪੰਜਾਬੀ ਬੰਦੇ ਬਹੁਤ ਇਹੋ ਜਿਹੇ ਮਦਦ ਕਰਨ ਦੀ ਲੋੜ ਹੁੰਦੀ ਆ, ਜਿਹੜੇ ਵੀਰ ਕਰ ਸਕਦੇ ਨੇ। ਹੁਣ ਜੇ ਮੇਰਾ ਵਰਗਾ ਮਾਤੜ ਆ ਕੋਈ, ਉਹਦੇ ਨਾਲ ਤਾਂ ਚਲੋ ਕਰਨੀ ਕੀ ਆ, ਉਹਦੀ ਤਾਂ ਉਹਦੀ ਵਾਹਿਗੁਰੂ ਚੜ੍ਹਦੀ ਕਲਾ ਕਰੂਗਾ ਅਤੇ ਰਹੂਗੀ ਵੀ, ਹਜੇ ਵੀ ਆ ਉਹਦੀ ਕਿਰਪਾ ਨਾਲ। ਅਤੇ ਬਾਕੀ ਚੜ੍ਹਦੀ ਕਲਾ ਜੀ, ਕੋਈ ਗੱਲ ਨਹੀਂ। ਧੰਨਵਾਦ ਜੀ, ਕੋਈ ਗਲਤੀ ਸ਼ਲਤੀ ਹੈ ਤਾਂ ਮਾਫ ਕਰਿਓ।